ਆਮ ਆਦਮੀ ਕਲੀਨਿਕ ਖੋਲ੍ਹ ਰਹੇ ਹਾਂ, ਕੇਂਦਰ ਸਰਕਾਰ ਨੂੰ ਮਿਰਚਾਂ ਲੱਗ ਗਈਆਂ। ਇਹ ਤਾਂ ਕਹਿੰਦੇ ਤੰਦਰੁਸਤ ਹੋ ਜਾਣਗੇ ਪੰਜਾਬੀ, ਇਹਨਾਂ ਨੂੰ ਤਾਂ ਬਿਮਾਰ ਹੀ ਰੱਖਣਾ, ਇਹ ਕੁਸ਼ਤੀਆਂ ਕਬੱਡੀਆਂ ਵਾਲੇ ਰਹਿਣ ਨਹੀਂ ਦੇਣੇ ਹੁਣ। ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਪੈਸਾ ਦੇਣਾ ਬੰਦ ਕਰਤਾ, ਕਹਿੰਦੇ ਆਮ ਆਦਮੀ ਕਲੀਨਿਕ ਬੰਦ ਕਰੋ, ਫੇਰ ਪੈਸੇ ਦੇਵਾਂਗੇ। ਕਹਿੰਦੇ ਯਾਰ ਖੇਤ ਤੋਂ ਸਿੱਧੀ ਸੜਕ ਮੰਡੀ ਨੂੰ ਜਾਂਦੀ ਹੈ, ਬਸ ਖੇਤ ਤੋਂ ਸਿੱਧੀ ਸੜਕ ਹੀ ਨਿਕਲਦੀ ਹੈ, ਮੰਡੀ ਨੂੰ ਜਾਂਦੀ ਹੈ ਸਿੱਧੀ, ਟਰੈਕਟਰ ਜਾਂਦੇ ਆ, ਡਬਲ ਟਾਇਰਾਂ ਵਾਲੀਆਂ ਟਰਾਲੀਆਂ ਜਾਂਦੀਆਂ। ਇਹ ਤਾਂ ਬਹੁਤ ਖੁਸ਼ਹਾਲ ਹੋ ਗਏ, ਇਹਨੇ ਸੜਕਾਂ ਨਹੀਂ ਬਣਨ ਦੇਣੀਆਂ। ਆਰਡੀਐਫ ਦਾ ਪੈਸਾ ਰੋਕ ਲਓ। ਆਰਡੀਐਫ ਹੈਗਾ ਰੂਰਲ ਡਿਵੈਲਪਮੈਂਟ ਫੰਡ। 7 ਤਰੀਕ ਵਾਲੀ ਤੇ 15 ਤਰੀਕ ਵਾਲੀ ਟ੍ਰੇਨ ਨਹੀਂ ਦਿੱਤੀ ਇਹਨਾਂ ਨੇ, ਲਿਖ ਕੇ ਦੇਤਾ ਸਾਨੂੰ, ਮੇਰੇ ਕੋਲੇ ਹਾਂ ਈਮੇਲ ਪਈ ਹੈ ਇਹਦੇ ਵਿੱਚ, ਰੇਲਵੇ ਨੇ ਲਿਖ ਕੇ ਦੇਤਾ, ਕਹਿੰਦੇ ਸਾਡੇ ਕੋਲੇ ਇੰਜਣ ਨਹੀਂ ਹੈਗੇ, ਅਸੀਂ ਨਹੀਂ ਦਿੰਦੇ। ਔਰ ਅਸੀਂ ਆਪਣੇ ਵੱਲੋਂ ਜੋ ਲੋਕਾਂ ਦੇ ਹੱਕ 'ਚ ਫੈਸਲਾ ਹੁੰਦਾ ਉਹ ਕਰਦੇ ਹਾਂ। ਆਮ ਆਦਮੀ ਕਲੀਨਿਕ ਖੋਲ੍ਹ ਰਹੇ ਹਾਂ, ਕੇਂਦਰ ਸਰਕਾਰ ਨੂੰ ਮਿਰਚਾਂ ਲੱਗ ਗਈਆਂ। ਇਹ ਤਾਂ ਕਹਿੰਦੇ ਤੰਦਰੁਸਤ ਹੋ ਜਾਣਗੇ ਪੰਜਾਬੀ, ਇਹਨਾਂ ਨੂੰ ਤਾਂ ਬਿਮਾਰ ਹੀ ਰੱਖਣਾ, ਇਹ ਕੁਸ਼ਤੀਆਂ ਕਬੱਡੀਆਂ ਵਾਲੇ ਰਹਿਣ ਨਹੀਂ ਦੇਣੇ ਹੁਣ। ਮਸਾਂ ਤਾਂ ਟੀਕੇ ਲਾਉਣ ਲਾਏ ਆ ਇਹ ਨਸ਼ੇ ਦੇ, ਇਹਨਾਂ ਨੂੰ ਬਿਮਾਰ ਹੀ ਰੱਖੋ। ਇਹ ਆਮ ਆਦਮੀ ਕਲੀਨਿਕ ਖੋਲ੍ਹੀ ਜਾਂਦੇ ਨੇ, ਪੈਸੇ ਬੰਦ ਕਰ ਦਿਓ। ਸੈਂਟਰ ਚੋਂ ਪੈਸਾ ਦੇਣਾ ਬੰਦ ਕਰਤਾ, ਕਹਿੰਦੇ ਆਮ ਆਦਮੀ ਕਲੀਨਿਕ ਬੰਦ ਕਰੋ, ਫੇਰ ਪੈਸੇ ਦੇਵਾਂਗੇ। ਉਸ ਤੋਂ ਬਾਅਦ ਕਿਸਾਨਾਂ ਨੂੰ ਪੈ ਨਿਕਲੇ, ਕਹਿੰਦੇ ਯਾਰ ਖੇਤ ਤੋਂ ਸਿੱਧੀ ਸੜਕ ਮੰਡੀ ਨੂੰ ਜਾਂਦੀ ਹੈ, ਬਸ ਖੇਤ ਤੋਂ ਸਿੱਧੀ ਸੜਕ ਹੀ ਨਿਕਲਦੀ ਹੈ, ਮੰਡੀ ਨੂੰ ਜਾਂਦੀ ਹੈ ਸਿੱਧੀ, ਟਰੈਕਟਰ ਜਾਂਦੇ ਆ, ਡਬਲ ਟਾਇਰਾਂ ਵਾਲੀਆਂ ਟਰਾਲੀਆਂ ਜਾਂਦੀਆਂ। ਇਹ ਤਾਂ ਬਹੁਤ ਖੁਸ਼ਹਾਲ ਹੋ ਗਏ, ਇਹਨੇ ਸੜਕਾਂ ਨਹੀਂ ਬਣਨ ਦੇਣੀਆਂ। ਆਰਡੀਐਫ ਦਾ ਪੈਸਾ ਰੋਕ ਲਓ। ਆਰਡੀਐਫ ਹੈਗਾ ਰੂਰਲ ਡਿਵੈਲਪਮੈਂਟ ਫੰਡ, ਮੰਡੀ ਬੋਰਡ ਦਾ ਪੈਸਾ ਹੈ, 5,500 ਕਰੋੜ ਰੋਕ ਲਿਆ। ਜੇ 5,500 ਕਰੋੜ ਦੇ ਦੇਣ ਨਾ, ਐਨ ਲਿਸ਼ਕਦੀਆਂ ਸੜਕਾਂ 67,000 ਕਿਲੋਮੀਟਰ ਬਣ ਜਾਣਗੀਆਂ, ਹਰੇਕ ਪਿੰਡ ਨੂੰ 18 ਫੁੱਟੀ ਜਾਊਗੀ, ਹਰੇਕ ਪਿੰਡ ਨੂੰ ਫਿਰਨੀਆਂ ਵੀ 18-18 ਫੁੱਟੀਆਂ ਕਰ ਦਾਂਗੇ, ਪਰ ਪੈਸਾ ਰੋਕ ਲਿਆ ਕੇਂਦਰ ਨੇ। ਫਿਰ ਅਸੀਂ ਕਿਹਾ ਤੀਰਥ ਯਾਤਰਾ ਸ਼ੁਰੂ ਕਰ ਲਈ ਯਾਰ, ਤਿੰਨ ਤਖਤ ਤਾਂ ਆਪਣੇ ਇੱਥੇ ਪੰਜਾਬ 'ਚ ਨੇ, ਦੋ ਪਟਨਾ ਸਾਹਿਬ ਤੇ ਹਜੂਰ ਸਾਹਿਬ ਬਾਹਰ ਨੇ। ਟ੍ਰੇਨਾਂ ਬੁੱਕ ਕਰ ਲੀਆਂ, ਪੈਸੇ ਦੇ ਤੇ, ਆ ਲਓ ਜੀ ਇੰਨੇ ਪੈਸੇ, ਸਾਡੀਆਂ ਟ੍ਰੇਨਾਂ ਸਾਨੂੰ ਇੰਨੀ ਇੰਨੀ ਤਰੀਕ ਨੂੰ ਦੇ ਦਿਓ। ਕਹਿੰਦੇ ਯਾਰ ਇਹ ਤਾਂ ਮੱਥਾ ਟੇਕਣ ਲੱਗ ਗਏ, ਇਹ ਤਾਂ ਯਾਰ ਗੁਰੂ ਸਾਹਿਬ ਨੂੰ ਤਾਂ ਜਿੰਦਾ ਗੁਰੂ ਦਾ ਦਰਜਾ ਹੈ, ਇਹ ਤਾਂ ਬਹੁਤ ਅਰਦਾਸਾਂ ਕਰਦੇ ਆ ਹਰ ਦੋ ਟਾਈਮ ਤੇ, ਤੇ ਇਹ ਤਾਂ ਗੁਰੂ ਦੇ ਆਸ਼ੀਰਵਾਦ ਪ੍ਰਾਪਤ ਹੈ ਲੋਕ ਨੇ, ਇਹਨਾਂ ਨੂੰ ਮੱਥਾ ਵੀ ਨਾ ਟੇਕਣ ਦਿਓ। ਵੀਰੋ, 7 ਤਰੀਕ ਵਾਲੀ ਤੇ 15 ਤਰੀਕ ਵਾਲੀ ਟ੍ਰੇਨ ਨਹੀਂ ਦਿੱਤੀ ਇਹਨਾਂ ਨੇ। ਲਿਖ ਕੇ ਦੇਤਾ ਸਾਨੂੰ, ਮੇਰੇ ਕੋਲੇ ਈਮੇਲ ਪਈ ਹੈ ਇਹਦੇ ਵਿੱਚ, ਰੇਲਵੇ ਨੇ ਲਿਖ ਕੇ ਦੇਤਾ, ਕਹਿੰਦੇ ਸਾਡੇ ਕੋਲੇ ਇੰਜਣ ਨਹੀਂ ਹੈਗੇ, ਅਸੀਂ ਨਹੀਂ ਦਿੰਦੇ। ਮੱਥਾ ਟੇਕਣ ਤੋਂ ਵੀ ਰੋਕਣਗੇ ਸਾਨੂੰ ਹੁਣ। ਇੰਨੇ ਇੰਨੇ ਥੱਲੇ ਗਿਰ ਗਏ। ਮੈਂ ਤੁਹਾਨੂੰ ਕਿਹਾ ਸੀ ਨਾ, ਇੱਕ ਦਿਨ ਮੈਂ ਬੋਲਿਆ ਸੀ ਕਿ ਜੇ ਇਹਨਾਂ ਦਾ ਵੱਸ ਚੱਲੇ, ਇਹ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਨੂੰ ਪੁੱਛਣਾ ਚਾਹੀਦਾ ਆਪਾਂ ਨੂੰ, ਉਹ ਬੀਜੇਪੀ 'ਚ ਨੇ ਹੁਣ, ਕਿ ਜੇ ਇਹਨਾਂ ਦਾ ਵੱਸ ਚੱਲੇ ਜਨ ਗਣ ਮਨ ਚੋਂ ਵੀ ਪੰਜਾਬ ਕੱਢ ਦੇਣਗੇ। ਰਾਸ਼ਟਰੀ ਗੀਤ 'ਚ ਪੰਜਾਬ ਹੈ ਔਰ ਪੰਜਾਬ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ। ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ। ਪੰਜਾਬ ਕੱਢ ਦੇਣਗੇ ਚੋਂ, ਯੂਪੀ ਪਾ ਦੇਣਗੇ ਉੱਥੇ। ਹਾਂ, ਯੂਪੀ, ਸਿੰਧ, ਗੁਜਰਾਤ, ਮਰਾਠਾ ਕਰ ਦੇਣਗੇ। ਇਹਨਾਂ ਕੀ ਹੈ, ਇੱਕ ਬਿੱਲ ਹੀ ਲਿਆਉਣਾ। ਰੋਜ਼ ਤਾਂ ਸੰਵਿਧਾਨ ਬਦਲੀ ਜਾਂਦੇ ਆ ਇਹ। ਕੋਈ ਗੱਲ ਨਹੀਂ।